ਇਸ ਕਰਕੇ ਆਪਾਂ ਇਹਨੂੰ ਗੁਰੂ ਦੀ ਸੋਚ ਅਨੁਸਾਰ ਫਿਰ ਆਪਾਂ ਉਸ ਧਰਮ ਵਾਲੇ ਪਾਸੇ ਚੱਲੀਏ। ਧਰਮ ਦੇ ਆਧਾਰਿਤ ਜੋ ਰਾਜ ਆ, ਧਰ ਧਰਮੀ ਲੋਕਾਂ ਜੋ ਮੀਰੀ ਪੀਰੀ ਦਾ ਸਿਧਾਂਤ ਆ, ਉਹਦੇ ਅਨੁਸਾਰ ਆਪਾਂ ਸਾਰੇ ਜਾਣੇ ਇਹ ਉਹਨਾਂ ਚੀਜ਼ਾਂ ਨੂੰ ਲਾਗੂ ਕਰੀਏ ਤੇ ਮੇਰਾ ਖਿਆਲ ਹੈ ਕਿ ਅਸੀਂ ਬਹੁਤ ਜਲਦੀ ਸਫਲ ਹੋ ਸਕਦੇ ਹਾਂ। ਸਾਡੀ ਨੌਜਵਾਨੀ ਨਸ਼ਿਆਂ ਤੋਂ ਬਚ ਸਕਦੀ ਆ। ਅਸੀਂ ਜੋ ਬੇਲੋੜੀਆਂ ਜ਼ਹਿਰਾਂ ਖੇਤੀ 'ਚ ਪਾ ਰਹੇ ਹਾਂ, ਉਹਨਾਂ ਨੂੰ ਵੀ ਬਚਾ ਕੇ ਆਪਣੇ ਜਿਹੜੇ ਹੁਣ ਆਪਣੇ ਹੌਸਪੀਟਲ ਭਰੇ ਪਏ ਆ, ਬਿਮਾਰੀਆਂ ਨਾਲ ਅਸੀਂ ਜੂਝ ਰਹੇ ਹਾਂ, ਇਹ ਸਾਰੀਆਂ ਚੀਜ਼ਾਂ ਚੋਂ ਨਿਕਲਣ ਵਾਸਤੇ ਆਪਾਂ ਨੂੰ ਗੁਰੂ ਪੰਥ ਦੇ ਸਿਧਾਂਤ ਜਿਹੜੇ ਦਿੱਤੇ ਆ ਉਹ 'ਤੇ ਕੰਮ ਕਰੀਏ। ਜੋ ਆਪਾਂ ਇਹ ਮਾਡਲ ਇਹ ਅਪਣਾਉਣ ਜਾ ਰਹੇ ਹਾਂ ਜਾਂ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਅੱਜ ਕਰ ਦਿੱਤੀ ਆਪਾਂ, ਉਹਦੇ ਵਾਸਤੇ ਆਪਾਂ ਸਾਰੇ ਜਣੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੁਹਿੰਮ ਦਾ, ਇਸ ਜਥੇਬੰਦੀ ਦਾ, ਇਸ ਪਾਰਟੀ ਦਾ ਹਿੱਸਾ ਬਣੋ ਤੇ ਆਪਾਂ ਸਾਰੇ ਜਣੇ ਜਲਦੀ ਤੋਂ ਜਲਦੀ ਇਹਨੂੰ ਮੁਕੰਮਲ ਕਰਕੇ ਤੇ ਆਪਾਂ ਅਗਲੀ ਕਾਰਵਾਈਆਂ ਆਰੰਭੀਏ ਤੇ ਜਿਹਦੇ ਨਾਲ ਆਪਾਂ ਇਹ ਨਸ਼ਿਆਂ ਨੂੰ ਵੀ ਠੱਲ ਪਾਈਏ, ਜੋ ਹੋਰ ਜੋ ਵੀ ਜ਼ੁਲਮ ਆ ਉਹਦੇ ਵਾਸਤੇ ਆਪਾਂ ਅੱਗੇ ਨੂੰ ਕਦਮ ਵਧਾਈਏ ਤੇ ਤਾਂ ਕਿ ਜੋ ਸਾਡੀ ਨੌਜਵਾਨੀ, ਜੋ ਸਾਡੀ ਕਿਸਾਨੀ, ਸਾਰੀ ਨੂੰ ਬਚਾ ਸਕੀਏ। ਇਹਦੇ ਵਾਸਤੇ ਇੱਕ ਇਹ ਜੋ ਇਸ ਪਾਰਟੀ ਨਾਲ ਜੁੜਨ ਵਾਸਤੇ ਇੱਕ ਮੈਂਬਰਸ਼ਿਪ ਫਾਰਮ ਆ, ਉਹ ਜਿਹੜਾ ਵੀ ਕੋਈ ਸਿਰਦ ਪੰਜਾਬ ਤੇ ਪੰਥ ਨਾਲ ਪਿਆਰ ਕਰਨ ਵਾਲਾ ਸੱਜਣ ਆ, ਉਹ ਇਹਨੂੰ ਇਹਦੇ ਨਾਲ ਜੁੜ ਸਕਦਾ ਹੈ, ਉਹ ਇਹ ਫਾਰਮ ਭਰ ਸਕਦਾ ਹੈ। ਇਹ ਫਾਰਮ ਭਰ ਕੇ ਵੱਧ ਤੋਂ ਵੱਧ ਆਪਾਂ ਤੁਸੀਂ ਇਹਦੇ ਇਸ ਮੁਹਿੰਮ ਦਾ ਹਿੱਸਾ ਬਣੋ ਤੇ ਆਪਾਂ ਪੰਜਾਬ ਨੂੰ, ਪੰਥ ਨੂੰ ਬਚਾ ਸਕੀਏ, ਚੜ੍ਹਦੀ ਕਲਾ 'ਚ ਲਿਜਾ ਸਕੀਏ। ਇੰਨੀਆਂ ਬੇਨਤੀਆਂ ਕਰਦੇ ਮੈਂ ਤੁਹਾਡਾ ਫੇਰ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ। ਤੇ ਤੇ ਇਹਦੇ ਨਾਲ ਕਿਉਂਕਿ ਪਾਰਟੀ ਜਿਹੜੀ ਆਪਾਂ ਚਲਾਉਣੀ, ਆਪਾਂ ਲੋਕਾਂ ਦੇ ਸਹਿਯੋਗ ਨਾਲ ਚਲਾਉਣੀ, ਨਾ ਕਿ ਧਨਾਢਾਂ ਕੋਲੋਂ ਪੈਸੇ ਲੈ ਕੇ ਚਲਾਉਣੀ ਆ ਤੇ ਮੁੜ ਕੇ ਜਾਂ ਟਿਕਟਾਂ ਵੇਚਣੀਆਂ ਜਾਂ ਇਹੋ ਜਿਹਾ ਕਰਨਾ। ਆਪਾਂ ਇਹ ਜਿਹੜੇ ਇਹਦੀ ਮੈਂਬਰਸ਼ਿਪ ਹੈ ਜੀ, ਇਹਦੀ ਵੀਹ ਰੁਪਈਏ ਮੈਂਬਰਸ਼ਿਪ ਆ ਤੇ ਵੀਹ ਰੁਪਈਏ ਮੇਰਾ ਖਿਆਲ ਹੈ ਕਿ ਕੋਈ ਜ਼ਿਆਦਾ ਨਹੀਂ ਹੁੰਦੇ, ਤੇ ਜੇ ਸਾਰੇ ਜਣੇ ਆਪਾਂ ਵੀਹ ਵੀਹ ਰੁਪਈਏ ਇਹ ਮੈਂਬਰਸ਼ਿਪ ਦੇ ਨਾਲ ਆਪਾਂ ਪਾਰਟੀ ਦੇ ਵਾਸਤੇ ਜੋ ਖਰਚੇ ਚਾਹੀਦੇ ਹੁੰਦੇ ਉਹ ਪੂਰੇ ਹੋ ਜਾਣ ਤੇ ਨਾ ਆਪਾਂ ਨੂੰ ਕਿਸੇ ਕੋਲ ਪੈਸਾ ਲੈਣਾ ਪਵੇ ਤੇ ਨਾ ਹੀ ਆਪਾਂ ਨੂੰ ਮੁੜ ਕੇ ਉਹਨਾਂ ਦੀਆਂ ਉਹਨਾਂ ਦੇ ਗੱਲਾਂ ਮੰਨਣੀਆਂ ਪੈਣ ਜੋ ਆਪਣੇ ਸਿਧਾਂਤਾਂ ਦੇ ਉਲਟ ਹੋਣ। ਇਸ ਕਰਕੇ ਆਪਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਨੂੰ ਸਹਿਯੋਗ ਦਿਓਗੇ ਤੇ ਵੱਧ ਤੋਂ ਵੱਧ ਮੈਂਬਰ ਬਣੋਗੇ ਤੇ ਜੋ ਆਉਣ ਵਾਲੇ ਦੋ ਤਿੰਨ ਮਹੀਨਿਆਂ 'ਚ ਆਪਾਂ ਇਹਦਾ ਪਾਰਟੀ ਦਾ ਢਾਂਚਾ ਉਸਾਰ ਸਕੀਏ ਤੇ।